ਅੱਜ ਤੁਹਾਨੂੰ ਦਿਖਾਉਂਦੇ ਹਾਂ ਸੋਸ਼ਲ ਮੀਡੀਆ ਤੇ Viral ਹੋ ਰਹੀ ਇੱਕ ਅਜਿਹੀ ਵੀਡੀਓ, ਜਿਸ ਵਿੱਚ ਇੱਕ ਬੱਚੇ ਨੂੰ ਕੁਝ ਲੋਕਾਂ ਵੱਲੋਂ ਹੱਥ ਬੰਨ੍ਹ ਕੇ ਬੰਨਿਆ ਹੋਇਆ ਹੈ। ਮਾਮਲਾ ਲਾਡੋਵਾਲੀ ਟੋਲ ਪਲਾਜ਼ਾ ਦਾ ਹੈ। ਟੋਲ ਪਲਾਜ਼ਾ ਤੇ ਕੰਮ ਕਰਦੇ ਕਾਮਿਆਂ ਵੱਲੋਂ ਇੱਕ ਮਾਸੂਮ ਬੱਚੇ ਦੇ ਹੱਥ ਪੈਰ ਬੰਨੇ ਗਏ, ਪਰ ਰਾਹਗੀਰਾਂ ਵੱਲੋਂ ਜਿਵੇਂ ਹੀ ਬੰਨੇ ਹੋਏ ਬੱਚੇ ਨੂੰ ਦੇਖਿਆ ਗਿਆ ਤਾਂ ਉਹਨਾਂ ਨੇ ਬੱਚੇ ਨੂੰ ਆਜ਼ਾਦ ਤਾਂ ਕਰਵਾ ਦਿੱਤਾ, ਪਰ ਮੁਲਜ਼ਮ ਹਾਲੇ ਵੀ ਆਪਣੀ ਗਲਤੀ ਨਹੀਂ ਮੰਨ ਰਹੇ। ਚਲੋ ਹੁਣ ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ।
ਉੱਧਰ ਦੇਖੋ ਸਰ, ਕਿੰਨੀ ਸਪੀਡ ਤੇ ਗੱਡੀ ਆਉਂਦੀ ਆ। ਉੱਧਰ ਦੇਖੋ ਸਰ, ਕਿੰਨੀ ਸਪੀਡ ਤੇ ਗੱਡੀ ਆਉਂਦੀ ਆ।
ਨਾਂ ਕੀ ਹੈ ਤੇਰਾ? ਨਾਂ ਕੀ ਹੈ ਤੇਰਾ? ਨਾਂ ਦੱਸ।
ਨਾ ਮੇਰਾ ਸਰ ਰਾਹੁਲ ਆ।
ਰਾਹੁਲ ਹੈ। ਇਹਨੂੰ ਉਹ ਦੇਖੋ, ਉਹਦੇ ਹੱਥ ਦੇ ਕਿੰਨੇ ਬੰਨੇ ਹੋਆ।
ਬੰਦੇ ਆ ਕਿ ਕੀ ਆ? ਸ਼ਰਮ ਦਾ ਘਾਟਾ।
ਉਹ ਸਰ ਦੱਸੋ, ਆਪਾਂ ਕਿਹੜਾ ਵੀ ਬੱਚੇ ਆ, ਦੱਸੋ।
ਉਹ ਜਾ ਗਾ, ਮੈਨੂੰ ਬੋਲਣ ਦਾ ਤੈਨੂੰ ਪਤਾ ਸ਼ਰਮ ਦਾ ਇੰਨੀ ਅਕਲ ਹੁੰਦੀ ਸਾਲਿਆਂ ਨੂੰ ਬੰਦਾ।
ਉਹ ਦੇਖੋ, ਉਹਦੇ ਹੱਥ ਕੀ ਬਣੇ ਆ ਉਹਦੇ। ਦੀਦੇ ਆ ਤੈਨੂੰ ਹੱਥ ਦੀਦੇ ਆ ਤੈਨੂੰ?
ਉਹ ਹੁਣੀ ਸਰ ਬੰਨੇ ਆਪਾਂ ਇਹਨੂੰ, ਹੋਰ ਦੋ ਮਿੰਟ ਵਾਸਤੇ ਸਿਰਫ।
ਬੰਨਿਆ ਤੇ ਇਹੀ, ਸਾਨੂੰ ਕੀ ਪਤਾ ਕਿਹਦਾ ਕਾਹਦਾ ਬੰਨਿਆ, ਸਾਨੂੰ ਕੀ ਕਾਹਦਾ ਪਤਾ ਕਾਹਦਾ ਬੰਨਿਆ।
ਅਸੀਂ ਕਿਹੜਾ ਬੱਚੇ ਆ ਸਰ, ਆਪਾਂ ਇਹਨਾਂ ਨੂੰ।
ਬੱਚੇ ਆ, ਉਹਦੇ ਹੱਥ ਦੇ ਜੇ ਤੈਨੂੰ ਬੰਨੀ ਤੇ ਬੰਨੀ ਤੈਨੂੰ।
ਤੈਨੂੰ ਉਹ ਗੱਲ ਸੁਣ, ਤੈਨੂੰ ਕੀ ਹੱਕ ਹੈ ਉਹਨੂੰ ਬੰਨਣ ਦਾ?
ਸਰ ਬੱਚੇ ਆ ਤਾਂ ਥੱਲੇ ਆ ਜਾਊਗਾ, ਆਪਾਂ ਤਾਂ ਇਹਨੂੰ ਇਦਾਂ ਬੰਨਿਆ।
ਤੇਰੇ ਕੋਲ ਹੱਕ ਹੈ ਕੋਈ? ਤੇਰੇ ਕੋਲ ਕੀ ਹੱਕ ਆ? ਤੂੰ ਕਿੱਦਾਂ ਉਹਨੂੰ ਬੰਨ ਸਕਦਾ? ਤੇਰੇ ਕੋਲ ਕੀ ਅਧਿਕਾਰ ਆ?
ਚਲੋ ਸਰ ਸੋਰੀ, ਆਪਾਂ ਤੁਹਾਨੂੰ ਲੱਗਦਾ ਵਾ ਆਪਾਂ ਇਹਨਾਂ ਬੱਚਿਆਂ ਨਾਲ ਮਾੜਾ ਕੀਤਾ, ਆਪਾਂ ਸੋਰੀ ਮੰਗਦੇ ਤਾਂ ਚਲੋ ਠੀਕ ਆ ਸਰ।
ਹੈ ਤੈਨੂੰ ਕੁੱਟਿਆ ਵੀ
ਆਹ ਟੋਲ ਪਲਾਜ਼ਾ ਹੀ, ਇੱਥੇ ਨਿਆਣਾ ਬੰਨਿਆ ਹੋਇਆ ਆ ਖੜੇ ਆ ਦੇਖੋ।
ਪੈਸੇ ਮੰਗਦੇ ਸਰ।
ਉਹ ਮੰਗੇ, ਤੁਸੀਂ ਨਹੀਂ ਮੰਗਦੇ।
ਤੂੰ ਹੀ ਨਹੀਂ ਮੰਗਦਾ, ਤੂੰ ਸ਼ਰਿਆ ਮੰਗਦੇ ਆ।
ਸਰ ਥੱਲੇ ਆ ਜਾਊ, ਕਿਤੇ ਗਰੀਬ ਬੱਚੇ ਹੈਗੇ, ਝੁੱਗੀਆਂ 'ਚ ਰਹਿੰਦੇ ਆ, ਇਹਨਾਂ ਦੀ ਮੰਮੀਆਂ ਨੂੰ ਪਤਾ ਨਹੀਂਗਾ, ਇਹਨਾਂ ਦੇ ਮਾਵਾਂ ਨੂੰ ਪਤਾ, ਮੰਮੀ ਨੂੰ ਪਤਾ ਨਹੀਂ ਹੈਗਾ ਇਹ ਕੁਛ।
ਝੁੱਗੀਆਂ 'ਚ ਰਹਿੰਦੇ ਆ। ਉਹ ਤੈਂ ਗਲਤੀ ਕੀਤੀ ਆ।
ਚਲੋ ਸਰ, ਮੈਂ ਸੋਰੀ ਮੰਗਦਾ ਤੁਹਾਡੇ ਕੋਲ, ਠੀਕ ਆ ਸਰ। ਇਹ ਇਹਨਾਂ ਦੇ ਹੈਗੇ ਆ, ਉਹਨਾਂ ਨੂੰ ਮੰਮੀ ਡੈਡੀ ਨੂੰ ਤਾਂ ਪਤਾ ਵੀ ਨਹੀਂ, ਪੜਨ ਆਉਂਦੇ ਆ ਸਰ ਇਹ।
ਤੂੰ ਆਪਣੇ ਦਾ ਫਿਕਰ ਕਰਦੀ, ਉਹੀ ਬਹੁਤ ਆ।
ਜੇ ਗਰੀਬ ਆ, ਕਿਸੇ ਨਾਲ ਧੱਕਾ ਨਹੀਂ ਕਰੀਦਾ ਹੁੰਦਾ। ਅੱਛਾ,
ਸਰ ਆਪਾਂ ਇਹਨਾਂ ਦੀ ਵੀ ਫਿਕਰ ਕਰੀਦਾ ਵਾ ਸਰ।
ਆਹ ਵੇਖ ਲਓ ਬਈ।
ਬਕਵਾਸ ਕਰਦਾ।
Don't look me like that.
Sir ਆਪਾਂ ਸਾਰਿਆਂ ਦਾ ਫਿਕਰ ਕਰੀਦਾ ਤੇ ਕਿਸੇ ਨੂੰ ਕੋਈ
ਚੱਲ ਜਾ
ਆ ਸਹੀ ਕੰਮ ਨਹੀਂ
ਤਕਲੀਫ ਹੁੰਦੀ ਆ।
ਮੇਰਾ ਪੁੱਤ।
ਕੀਤਾ ਹੈਗਾ ਤੁਸੀਂ, ਪਤਾ ਤੁਹਾਨੂੰ ਸਹੀ ਕੰਮ ਨਹੀਂ ਕੀਤਾ ਹੈਗਾ।
ਕੀ ਸਹੀ ਨਹੀਂ ਕੀਤਾ?
ਆ ਜਿਹਨੂੰ ਬੰਨਿਆ
ਗੱਡੀ ਥੱਲੇ ਦੇ ਜ਼ਿੰਮੇਵਾਰ ਆ ਤੁਸੀਂ?
ਤੂੰ ਜ਼ਿੰਮੇਵਾਰ ਹੈ ਬੰਨੇ
ਜ਼ਿੰਮੇਵਾਰ ਆ ਤਾਂ ਤੁਸੀਂ ਪੁਲਿਸ ਨੂੰ ਕਾਲ ਕਰ,
ਤੁਸੀਂ
ਬੰਨਣ ਦਾ ਕੀ ਮਤਲਬ?
ਪੁਲਿਸ ਨੂੰ ਕਾਲ
ਜ਼ਿੰਮੇਵਾਰ ਆ?
ਨਹੀਂ ਬੋਲ ਵੀਰ,
ਕਰ ਫਿਰ, ਪੁਲਿਸ ਨੂੰ ਕਾਲ ਕਰ।
ਤੁਸੀਂ ਜ਼ਿੰਮੇਵਾਰ ਆ? ਗੱਡੀ ਥੱਲੇ ਆ ਜੂਗੇ, ਜ਼ਿੰਮੇਵਾਰ ਆ।
ਨਹੀਂ, ਪੁਲਿਸ ਨੂੰ ਕਾਲ ਕਰ ਫਿਰ,
ਤੇਰੀ ਕੀ ਜ਼ਿੰਮੇਵਾਰੀ ਆ?
ਅਸੀਂ ਡਿਊਟੀ ਤੇ
ਪੁਲਿਸ ਨੂੰ ਕਾਲ ਕਰ।
ਤੂੰ ਕਾਹਦਾ ਜ਼ਿੰਮੇਵਾਰ ਆ?
ਵੀਰੇ, ਅਸੀਂ ਕਿੰਨੀ ਵਾਰ ਭਜਾਵਾਂਗੇ ਯਾਰ,
ਕਿੰਨੀ ਵਾਰ ਭਜਾਊ ਪੁਲਿਸ ਤੇ?
ਤੂੰ ਕਿ ਤੇਰਾ ਕੀ ਜ਼ਿੰਮੇਵਾਰ ਆ?
ਕਿੰਨੀ ਵਾਰ ਭਜਾਵਾਂਗੇ?
ਨਹੀਂ ਬੰਨਣ ਦਾ ਤੈਨੂੰ ਕੀ ਹੱਕ ਆ ਤੂੰ ਛੱਡ।
ਵੀਡੀਓ ਬਣਾਉਣਾ ਭਾਜੀ ਇਹ ਨਹੀਂ ਹੁੰਦਾ, ਵੀਡੀਓ
ਤੇਰੀ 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 ਕੀ
ਨਹੀਂ
ਬਣਾਉਣੇ ਪਏ,
ਜ਼ਿੰਮੇਵਾਰੀ ਆ?
ਇਹ
ਠੀਕ
ਤੇਰੀ
ਤੂੰ ਦੱਸ, ਤੂੰ ਬੰਨਣ ਦਾ
ਆ?
ਤੇਰੀ ਠੀਕ ਹੈ।
ਅਸੀਂ ਸਹੀ ਇਹਨੂੰ ਦੋ ਵਾਰ ਭਜਾਇਆ, ਤਿੰਨ ਵਾਰ, ਚਾਰ, ਪੱਚੀ
ਕੀ ਹੱਕ ਆ?
ਸਾਨੂੰ ਕੀ ਪਤਾ ਭਜਾਇਆ ਕਿ ਨਹੀਂ ਭਜਾਇਆ, ਸਾਨੂੰ ਕੀ ਪਤਾ।
ਵਾਰ, ਠੀਕ ਆ? ਤੈਨੂੰ ਨਹੀਂ ਪਤਾ ਵੀਡੀਓ ਬਣਾਉਣ ਦਾ ਹੱਕ
ਤੇਰੀ ਕੀ ਡਿਊਟੀ ਆ?
ਵੀ ਹੱਕ ਨਹੀਂ ਹੈਗਾ ਆ, ਹੈਗਾ ਹੱਕ, ਲੀਗਲ ਹੈ ਸਾਰਾ ਕੁਝ।
ਵੀ ਨਹੀਂ ਤੁਹਾਨੂੰ, ਠੀਕ ਆ? ਬਣਾਈ ਜਾ ਯਾਰ, ਬਣਾਈ ਜਾ ਵੀਰੇ, ਬਣਾਈ ਜਾ, ਜਾ ਬਣਾਈ ਜਾ।
ਅੱਛਾ, ਬਣਾਉਂਦਾ ਹੀ ਆ ਫਿਰ
ਲੈ ਤੂੰ ਹੁਣ ਹੱਥ ਲਾ ਕੇ ਦਿਖਾ ਲੈ ਫਿਰ।
ਚੁੱਪ ਕਰਕੇ
ਹੈ
ਉਹ ਸਰ ਆਪਾਂ ਹੱਥ ਥੋੜਾ ਲਾਉਂਦੇ ਆ, ਆਪਾਂ
ਬੰਨਣ ਦੀ ਬਹੁਤ ਦੂਰ, ਹੱਥ ਲਾ ਕੇ
ਹੱਥ
ਨੂੰ
ਦਿਖਾ ਲੈ ਤੂੰ।
ਕਾਲੀ ਲਾਣਾ ਯਾਰ,
ਹੱਥ ਲਾਉਣ ਦੇ ਇਹਨਾਂ ਨੂੰ ਆਪਾਂ ਮਾਰੀਦਾ ਵੀ ਨਹੀਂ ਹੈਗਾ,
ਲਾ ਤੂੰ ਉਹਨੂੰ ਹੱਥ।
ਪੈਸੇ ਮੰਗੂਗਾ ਭਜਾਵਾਂਗੇ।
ਆਪਾਂ ਖੁਦ ਬੁਲਾਈਦਾ ਵਾ ਬਈ
ਕਿਉਂ ਤੂੰ ਭਜਾਉਂਗਾ? ਤੇਰੇ ਕੋਲ ਅਥਾਰਟੀ ਕੀ ਆ?
ਉਹ ਗੱਡੀ ਥੱਲੇ ਆ ਜਾਊਗਾ, ਤੂੰ ਤੂੰ ਤੁਸੀਂ ਜ਼ਿੰਮੇਵਾਰ ਆ।
ਆ ਜਾਵੇ, ਤੇਰੀ ਅਥਾਰਟੀ ਹੈ ਕੋਈ?
ਪੈਸੇ ਕਿਹਨੇ ਲਏ? ਇਹ ਇਹਦੇ ਕੋਲੋਂ ਪੈਸੇ ਕਿਹਨੇ ਲਏ?
ਇਹਦੀ ਲੱਤ ਟੁੱਟ ਜੂਗੀ, ਜ਼ਿੰਮੇਵਾਰ ਤੁਸੀਂ, ਇਹਦੀ ਲੱਤ ਟੁੱਟ ਜੂਗੀ,
ਪੈਸੇ ਇਹਦੇ ਇਹਦੇ
ਨਹੀਂ, ਸੁਣ ਗੱਲ, ਤੇ
ਜ਼ਿੰਮੇਵਾਰ ਆ।
ਕੋਲੋਂ ਪੈਸੇ ਕਿਹਨੇ ਲਏ?
ਤੇ ਤੇਰੇ ਕੋਲ ਕੋਈ ਅਧਿਕਾਰ ਹੈਗਾ?
ਹਾਂਜੀ
ਇਹਦੇ ਪੈਸੇ ਕਿਹਨੇ ਲਏ?
ਤੇਰੇ ਕੋਲ ਕੋਈ ਅਧਿਕਾਰ ਹੈਗਾ?
ਭਾਈ, ਤੁਹਾਡੇ ਕੋਲ ਅਧਿਕਾਰ ਹੈਗਾ?
ਸਾਡੇ ਕੋਲ ਬੱਚੇ ਨੂੰ ਬਚਾਉਣ ਦਾ ਅਧਿਕਾਰ ਹੈਗਾ।
ਬੱਚੇ ਨੂੰ ਬਚਾਉਣ ਦਾ ਅਧਿਕਾਰ ਹੈਗਾ।
ਆਪਾਂ ਕਿਹੜਾ ਮਾਰਦੇ
ਅਸੀਂ ਤਾਂ ਉਹਨੂੰ ਛੱਡ ਦੇਣਾ ਹੀ। ਦੋ ਕੁ ਮਿੰਟ ਪਨਿਸ਼ਮੈਂਟ ਦਿੱਤੀ ਆ, ਦਿੱਤੀ ਅਸੀਂ।
ਕੋਈ ਗੱਲ ਨਹੀਂ, ਕਿਉਂ ਤੂੰ
ਇਹ ਪਨਿਸ਼ਮੈਂਟ ਹੋਰ ਕਿਹਨੇ ਲਏ?
ਪਨਿਸ਼ਮੈਂਟ।
ਇਹਦੇ ਪੈਸੇ ਕਿਹਨੇ
ਗੱਡੀ ਥੱਲੇ ਆ ਗਿਆ, ਤੁਸੀਂ ਜ਼ਿੰਮੇਵਾਰ ਨਹੀਂ ਹੈਗੇ। ਤੁਸੀਂ
ਮੇਰੀ ਸੁਣ ਗੱਲ,
ਇਹਨਾਂ ਨੂੰ ਕਿਹਾ ਦੋ ਮਿੰਟ ਰੁਕ ਜਾ, ਦਿੰਨੇ ਤੈਨੂੰ ਪੈਸੇ।
ਜਿੰਨੇ ਜਣੇ ਖੜੇ ਵੀਡੀਓ ਬਣਾਉਣੇ ਨਾ, ਤੁਸੀਂ ਜ਼ਿੰਮੇਵਾਰ ਨਹੀਂ।
ਤੈਨੂੰ ਕਿਹਨੇ ਅਧਿਕਾਰ ਦਿੱਤਾ ਪਨਿਸ਼ਮੈਂਟ
ਇਹਦੇ ਘਰ ਦੇ ਸਾਡੇ ਸਾਡੀ ਕੰਪਨੀ ਸਾਨੂੰ ਕਹੂਗੀ,
ਸਾਨੂੰ ਥੋੜਾ ਰੱਖਣ ਲਈ ਅਲਾਉਡ ਨਹੀਂ ਸਾਨੂੰ ਪੈਸੇ, ਸਾਨੂੰ ਆਪ ਹੀ ਆਪਣੇ ਨਹੀਂ ਪੈਸੇ ਰੱਖਦੇ, ਇਹਦੇ ਕੀ
ਮੈਂ ਕਹਿੰਦਾ ਤੇਰੀ ਕੰਪਨੀ
ਸਾਡੀ
ਰੱਖਣੇ
ਹੋਵੇ, ਤੇਰੀ ਕੰਪਨੀ ਨੇ ਤੈਨੂੰ ਕੋਈ ਲਿਖ
ਕੰਪਨੀ ਸਾਨੂੰ ਕਹੂਗੀ।
ਇਹਦੇ ਪੈਸੇ ਦੇ।
ਕੇ ਦਿੱਤਾ
ਪੈਸੇ ਦਿਓ।
ਇਹਦੇ ਪੈਸੇ ਨਾ, ਇਹ ਸਾਡੀ ਕੰਪਨੀ ਸਾਨੂੰ ਕਹੂਗੀ, ਸਾਡੀ ਕੰਪਨੀ ਸਾਨੂੰ ਕਹੂਗੀ।
ਕੱਢ ਪੈਸੇ ਦੇ, ਪੈਸੇ ਦੇ। ਤੇਰੀ ਕੰਪਨੀ ਨੇ ਤੈਨੂੰ ਲਿਖ
ਇਹ ਆਪ ਆਪ ਲਾਉਣਾ ਹੋਣਾ, ਜੇਬੀ ਚ ਪੈਗ ਲਾਉਣਾ ਹੋਣਾ ਤੁਸੀਂ, ਉਹਦੇ ਪੈਸੇ ਖੋਗੇ, ਹੋਰ ਕੀ ਕਰਨਾ ਹੋਣਾ, ਆਪਣਾ ਘਰ ਚਲਾਉਣਾ।
ਤੇਰੇ ਤੇਰੀ ਤੇਰੀ ਕੰਪਨੀ ਤੈਨੂੰ ਲਿਖ ਦਿੱਤਾ ਕੁਛ? ਠੀਕ ਹੈ ਨਾ? ਕੱਢ ਪੈਸੇ ਦੇ, ਪੈਸੇ ਦੇ ਉਹਦੇ।
ਤੁਹਾਡੇ ਕਹਿੰਦੇ ਥੋੜੀ ਦੇ ਦਾਂਗੇ,
ਨਹੀਂ,
ਕਿਉਂ ਕਿਉਂ ਨਹੀਂ ਦਿਓਗੇ ਤੁਸੀਂ?
ਦੇਵਾਂਗੇ। ਇਹਨੂੰ ਉੱਪਰ ਲੈ ਕੇ ਜਾਂਦੇ ਅਸੀਂ ਆਪਣੇ
ਤੂੰ ਆਪਣੀ
ਕਿਉਂ ਦੇ ਕੇ ਜਾਓਗੇ?
ਆਫਿਸ ਤੇ ਲੈ ਕੇ ਚਲੋ, ਆਫਿਸ ਆਫਿਸ ਲੈ ਕੇ ਪੈਸੇ ਪੈਸੇ ਮਿਲੂਗੇ, ਤੁਸੀਂ ਵੀ ਚਲੋ ਆਫਿਸ।
ਮਰਜ਼ੀ ਨਾਲ ਇਹ ਇਹਨੂੰ ਬੰਨ ਸਕਦਾ। ਨਹੀਂ, ਇਹਦੇ ਪੈਸੇ ਦੇ ਪਹਿਲਾਂ। ਕਿਉਂ?
ਕਿਉਂ ਜੇ ਚੱਲਣਾ?
ਚਲੋ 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 ਚਲੋ, ਆਓ
ਚੱਲ ਯਾਰ, ਕਰਨਾ ਲਾ ਸਾਈਡ ਤੇ, ਚੱਲ ਆਫਿਸ ਤੇ ਚੱਲ।
ਆਫਿਸ ਚੱਲ
ਆਜੋ ਆਜੋ, ਚਲੋ
ਪੈਸੇ ਕੱਢ ਉਹਦੇ ਪਹਿਲਾਂ,
ਚੱਲ ਪੈਸੇ ਦੇ।
ਆਫਿਸ ਚੱਲ।
ਪੈਸੇ ਕੱਢ ਪਹਿਲਾਂ। ਤੂੰ ਕੰਪਨੀ
ਆ ਜਾ, ਮੈਂ ਲੈ ਕੇ ਜਾਣਾ, ਮੈਂ ਲੈ ਕੇ ਜਾਣਾ।
ਹੁਣ ਡਰਦਾ ਨਹੀਂ, ਬੱਚਾ ਨਹੀਂ ਮਿਲਾਂਗੇ।
ਆ ਜਾ, ਤੂੰ ਡਰਨਾ, ਮੈਂ ਤੇਰੇ ਨਾਲ ਖੜਾ, ਜੋ ਮਰਜ਼ੀ ਮੇਰੇ ਤੋਂ
ਗੱਲ ਸੁਣ, ਤੂੰ ਲਿਆ
ਮਾਰਿਆ ਇੱਥੇ ਹੱਥ ਨਾਲ ਲਾਈ ਆ।
ਮੇਰੇ ਨਾਲ। ਮੈਂ ਤੈਨੂੰ ਕਹਿੰਦਾ, ਮੈਂ ਤੈਨੂੰ ਕੁਛ ਨਹੀਂ ਹੋਣ ਦਵਾ,
ਹਾਂ, ਚਲੋ ਆਫਿਸ।
ਤੂੰ ਲਿਆ ਕੰਪਨੀ ਸੱਦ ਇੱਥੇ,
ਜੋ ਮਰਜ਼ੀ ਹੋ ਜਾਏ।
ਉਹ ਕੰਪਨੀ ਅਸੀਂ ਕੱਲ ਹੀ ਸੱਦਣੀ ਆ,
ਫੇ
ਸੱਦ ਇੱਥੇ ਕੰਪਨੀ ਤੂੰ।
ਸੱਦ।
ਤੂੰ ਕੰਪਨੀ ਸੱਦ, ਤੂੰ ਕੰਪਨੀ ਸੱਦ ਇੱਥੇ।
ਜਿੰਨੀ ਮਰਜ਼ੀ ਵੀਡੀਓ ਬਣਾ ਲਾ ਵੀਰੇ, ਠੀਕ ਆ।
ਤੁਸੀਂ ਗਲਤ ਕੰਮ ਕੀਤਾ, ਤੈਨੂੰ ਬੰਨ੍ਹਦੇ ਆ,
ਅਸੀਂ ਗਲਤ ਕੀਤਾ ਹੀ ਨਹੀਂ,
ਗੱਲ ਤੂੰ
ਤੈਨੂੰ ਬੰਨ੍ਹਦੇ ਇੱਥੇ,
ਅਸੀਂ ਸੱਚੇ।
ਕੰਪਨੀ ਸੱਦ ਪਹਿਲਾਂ।
ਉਹ ਗੱਡੀ ਥੱਲੇ ਆ ਜਾਵੇ, ਸਾਡੀ ਜ਼ਿੰਮੇਵਾਰੀ ਆ,
ਤੈਨੂੰ ਬੰਨ੍ਹਦੇ ਆ, ਤੈਨੂੰ ਇਹਦੇ ਨਾਲ ਬੰਨ੍ਹਦੇ ਆ, ਤੈਨੂੰ ਇਹਦੇ ਨਾਲ ਬੰਨ੍ਹਦੇ ਆ।
ਪੈਸੇ ਦੇ ਦਿੰਦੇ ਵੀਰੇ ਅਸੀਂ ਏਦਾਂ ਦੇ, ਠੀਕ ਆ।
ਅਸੀਂ ਮੰਗਣ ਨਹੀਂ ਦਿੰਦੇ।
ਹੈ
ਆਪਾਂ ਇਹਨੂੰ ਸਮਝਾਉਂਦੇ ਆ
ਪੈਸੇ ਦੋ ਉਹਦੇ, ਗਰੀਬ ਬੰਦਾ
ਅਸੀਂ ਉਹਨੂੰ ਗਲਤ ਨਹੀਂ ਬੋਲੇ,
ਨਾ, ਠੀਕ ਆ। ਅਸੀਂ ਸਾਡੇ
ਸਮਝਾਉਂਦੇ ਭਾਜੀ ਉਹਨੂੰ ਹੋਰ ਵੀ
ਉਹਨੂੰ ਗਾਲ ਨਹੀਂ ਕੱਢੀ, ਮਾਰਿਆ
ਘਰ ਆ
ਨਹੀਂ।
ਨਹੀਂ ਵੀਰੇ, ਮਾਰਿਆ ਨਹੀਂ।
ਮੇਰੀ ਗੱਲ ਸੁਣ, ਉਹਨੂੰ ਸਮਝਾਉਣ ਦਾ ਹੋਰ ਵੀ ਤਰੀਕਾ ਹੈਗਾ, ਉਹਨੂੰ ਪੁਲਿਸ ਕੋ ਫੜਾਓ, ਠੀਕ
ਸਮਝਾਈਦਾ, ਉਹਨਾਂ ਡੇਲੀ ਸਮਝਾਈਦਾ।
ਅੱਛਾ,
ਹੈ? ਉਹ
ਸਾਡਾ
ਪੁਲਿਸ
ਲੀਗਲ ਕਾਰਵਾਈ ਕਰੂਗੀ
I card ਦੇਖ ਲਓ,
ਵਾਲੇ ਕਿੰਨੇ ਕੁ ਆਊਗੇ?
ਹੈ
ਇੱਥੇ ਮੈਨੂੰ ਲੱਗਿਆ ਤੁਹਾਨੂੰ, ਅਸੀਂ ਨਵੇਂ ਨਹੀਂ ਲੱਗੇ
ਕਿੰਨੀ ਵਾਰ ਆਊਗੇ ਪੁਲਿਸ?
ਜਿੰਨੀ ਵਾਰ
ਹੈਗੇ।
ਇੱਕ ਵਾਰੀ, ਦੋ ਵਾਰ, ਦਸ ਵਾਰ, ਪੰਦਰਾਂ ਵਾਰ, ਵੀਹ ਵਾਰ, ਤੀਹ
ਮਰਜੀ।
ਸਾਨੂੰ
ਉਹ ਤੇ ਤੋਂ ਇਹ
ਵਾਰ,
I card
ਤੇ ਤੋਂ ਜ਼ਿਆਦਾ ਪੁਲਿਸ ਵਾਲੇ ਤੋਂ ਡਰੂਗਾ, ਮੈਨੂੰ ਇੰਨਾ ਪਤਾ ਵੀ ਇਹ ਪੁਲਿਸ ਤੇ ਤੋਂ ਜ਼ਿਆਦਾ ਪੁਲਿਸ ਵਾਲੇ ਤੋਂ ਡਰੂਗਾ।
ਦਸ ਵਾਰ, ਪੰਦਰਾਂ ਵਾਰ, ਵੀਹ ਵਾਰ, ਤੀਹ ਵਾਰ। ਕਿੰਨ ਵੀਰੇ ਤੁਸੀਂ ਗਲਤ ਵਾ। ਅਸੀਂ
ਲਿਆ ਲਿਆ,
ਅਸੀਂ ਕੋਈ ਗਲਤ ਨਹੀਂ, ਨਿਆਣਾ ਨਿਆਣਾ ਬੰਨਿਆ ਭਾਜੀ, ਕੋਈ
ਤੁਹਾਡੀ ਗੱਡੀ ਥੱਲੇ ਆ ਜਾਵੇ ਕੱਲ ਨੂੰ,
ਤੂੰ ਪੈਸੇ ਲਿਆ ਉਹਦੇ, ਕੋਈ ਹੱਕ ਨਹੀਂ ਵੀ ਤੂੰ ਪੈਸੇ ਲਿਆ
ਨਹੀਂ ਮੰਨਦਾ।
ਕੱਲ ਨੂੰ ਤੁਹਾਡੀ ਗੱਡੀ ਥੱਲੇ ਆ ਕੇ ਕੀ ਕਰੂੰਗੇ?
ਉਹਦੇ। ਤੂੰ ਪੈਸੇ ਲਿਆ ਉਹਦੇ, ਅੱਠ ਰੁਪਏ ਪੈਸੇ ਲਿਆ ਤੂੰ,
ਆਊਗਾ ਉਹ ਆਪ ਹੀ ਕਰੂਗਾ, ਠੀਕ ਹੈ?
ਨਹੀਂ, ਕੱਲ ਨੂੰ ਕੀ ਕਰੋਗੇ ਤੁਸੀਂ?
ਉਹ ਆਪਣੀ ਗਲਤੀ ਹੈ, ਜੋ ਜੇ ਉਹਦੇ ਡੈਡ ਐਂਡ ਇੱਥੇ ਲਿਖਿਆ ਉਹਨੇ ਇੱਦਾਂ ਹੀ
ਪੈਸੇ ਦੇ ਤੂੰ ਉਹਦੇ ਵੀਹ ਪੈਸੇ ਦੇ
ਤੁਸੀਂ ਮੇਰੀ ਗੱਲ ਸੁਣ, ਤੁਸੀਂ ਵੀਡੀਓ
ਜਾਣਾ ਭਾਜੀ, ਜੇ ਉਹਨੇ ਡੈਡ ਐਂਡ ਲਿਖਿਆ
ਤੂੰ ਯਾਰ।
ਬਣਾ ਕੇ ਸਾਬਤ ਕਰਨਾ ਚਾਹੁੰਦੇ ਵੀ ਅਸੀਂ ਸੱਚੇ,
ਯਾ ਜੇ ਤੁਸੀਂ ਗਲਤ ਹੋ, ਬਸ ਗਲਤ
ਬਿਲਕੁਲ
ਅਸੀਂ ਗਲਤ ਹੈ ਹੀ ਨਹੀਂ।
ਗਲਤ ਭਾਜੀ ਤੁਸੀਂ,
ਬਿਲਕੁਲ, ਸਾਡਾ ਇਹ ਕੀ ਲੱਗਦਾ?
ਗਲਤ ਤੁਸੀਂ ਹੋ, ਵੀਡੀਓ ਬਣਾ ਰਹੇ।
ਹਾਂ,
ਕੋਈ ਕੋਈ ਚੱਕਰ ਨਹੀਂ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ।
ਅਸੀਂ ਬੱਚੇ ਨੂੰ ਰੋਕ ਰਹੇ ਹਾਂ।
ਲੱਗ ਗਿਆ ਲੋਕ ਤੇ ਸੱਦੋ ਕੰਪਨੀ ਆਪਣੀ ਇੱਥੇ, ਕੰਪਨੀ ਸੱਦੋ।
ਕੋਈ ਗੱਲ ਨਹੀਂ, ਸਾਥ ਲੈਂਦੇ
ਦੇ ਪੈਸੇ ਉਹਦੇ, ਦੇ ਪੈਸੇ ਉਹਦੇ,
ਤੂੰ ਇਸ ਤੋਂ ਬਾਅਦ ਦਿਖਣਾ ਨਹੀਂ ਉਰੇ, ਠੀਕ ਹੈ?
ਆਹ ਵੇਖੋ,
ਦੇ ਪੈਸੇ ਉਹਦੇ, ਮੋੜ ਪੈਸੇ।
ਇਹ ਆ ਫੜ,
ਕਿਹੜੀ ਚਾ ਦੇ, ਕੱਢ ਪੈਸੇ ਉਹਦੇ।
ਇਹ ਤਾਂ ਕਰ, ਉਹ ਤਾਂ ਪੈਨ ਹੈ ਆਲਾ ਪੈਨ
ਜਾਂ ਇਹ ਕਿੱਥੇ ਦਾ ਬੱਚਾ ਇਹ? ਜਾਂ ਮੇਰਾ ਪੁੱਤ ਕਿੱਥੇ ਦਾ? ਇਹਨੂੰ ਭੇਜ ਉੱਥੇ।
ਉਹਦੇ ਉਹਦੇ ਲਹੂ ਨਿਕਲਿਆ ਅੱਖਾਂ ਦੇ ਵਿੱਚ, ਉਹ ਦੇਖੋ ਉਹਦੇ।
ਕੋਈ ਬੰਦਾ ਨਾ ਕਿਸੇ ਦੇ ਨਾ ਚੌੜ ਜਾ ਕੇ ਆਪਣਾ ਝੁੱਗਾ ਨਹੀਂ ਚੌੜ ਕਰਾਈਦਾ, ਬੰਦਿਆਂ ਵਾਲੇ ਕੰਮ ਕਰੀਦਾ।
ਠੀਕ ਆ ਸਰ, ਅਸੀਂ ਕਿਹੜਾ ਅਸੀਂ ਕਿਹੜਾ ਕਿਸੇ
ਬੰਦੇ ਵਾਲੇ ਕੰਮ ਕਰ ਰਹੇ ਵੀਰੇ।
ਤੇਰੇ ਨਾਲ ਨਹੀਂ ਮੈਂ ਗੱਲ ਕਰਦਾ ਇੱਥੇ ਹੈ ਨਾ, ਅੱਖਾਂ ਮੀਟ ਕੇ ਸੋਚ, ਇਹ ਤੇਰਾ ਬੱਚਾ ਇੱਥੇ ਕਿਸੇ ਨੇ
ਹੋ ਗਿਆ।
ਹਾਂ,
ਬੰਨਿਆ ਹੋਵੇ
ਸਰ, ਮੈਂ ਦੋ ਬੱਚਿਆਂ ਦਾ ਬਾਪ ਆ ਸਰ, ਮੈਂ ਵੀ
ਉਹ ਰਾਈਟ ਆ। ਤੁਸੀਂ
ਸੀਨਾ
ਵਿਆਹਿਆ
ਉਹਦੇ ਮਾਪੇ ਉਹ ਖੜ
ਪਾੜਦਾ।
ਹੋਇਆ, ਮੇਰਾ ਵੀ ਪੜਦਾ
ਉਹ ਬੈਠੇ, ਉਹਦੇ ਮਾਪੇ ਜਾ
ਜੇ
ਸਰ ਬੱਚਾ ਆ, ਸਾਡਾ ਵੀ ਪੜਦਾ, ਅਸੀਂ ਵੀ ਬੱਚਿਆਂ ਦੇ ਬਾਪ ਆ।
ਕੇ ਮਿਲਿਓ, ਉਹ ਬੈਠੇ ਮਾਪੇ ਉਹਦੇ, ਉਹ
ਜੇ ਰੋਟੀ ਖਾਣ ਨੂੰ ਕਿਸੇ ਨੇ ਕੰਮ
ਤੁਸੀਂ ਸਰ
ਬੈਠੇ ਮਾਪੇ।
ਦਿੱਤਾ, ਆਹ ਨਾ ਕਰੋ।
ਵੀਰੇ ਤੈਨੂੰ ਘੁਮਾ ਕੈਮਰਾ, ਉਹਦੇ ਮਾਪੇ ਬੈਠੇ ਉਹਦੇ
ਗੁੰਡੇ ਗੁੰਡੇ ਨਾ ਸਮਝੋ ਸਰ, ਮੈਂ ਵੀ ਬੱਚਿਆਂ ਦਾ ਬਾਪ ਆ, ਮੈਂ ਵੀ ਵਿਆਹ
ਤੁਸੀਂ ਆਪਣਾ
ਘੁਮਾ ਹੁਣ।
ਹੋਇਆ ਵਾ, ਮੈਂ ਵੀ ਵਿਆਹ ਹੋਇਆ ਸਰ,
ਡਾਟ ਕਰ, ਆਪਣਾ ਕਰੋ।
ਅਸੀਂ ਆਪਣੀ ਡਿਊਟੀ
ਮੇਰੇ ਵੀ ਦੋ ਬੱਚੇ ਆ,
ਫੇਰ ਸੋਚ ਕੇ ਕਿ ਤੇਰਾ
ਕਰ ਰਹੇ, ਬੱਚੇ ਸਾਡੇ ਕੋਲ ਵੀ।
ਠੀਕ ਆ।
ਨਿਆਣਾ ਬੰਨਿਆ ਹੋਵੇ।
ਮੇਰਾ ਨਿਆਣਾ ਬੰਨੋ
ਭਾਜੀ, ਗੱਡੀ ਥੱਲੇ
ਪਰਮਾਤਮਾ
ਹੋਵੇ, ਅਸੀਂ ਕੱਲ ਹੀ
ਉਹਨੇ ਬੰਨਿਆ ਕਿਨੇ
ਸੋਚ ਨਾਲ ਗੱਲ ਕਰ, ਪਰਮਾਤਮਾ
ਭੇਜਾਂਗੇ ਸਰ।
ਦਸ ਮਿੰਟ।
ਅੱਗੇ ਅਰਦਾਸ ਕਰ ਵੀ ਇਹ ਦਿਨ ਨਾ ਹੁਣ ਏਦਾਂ ਮੰਗਣ ਦੇ।
ਮੈਂ ਏਦਾਂ ਅਸੀਂ ਰੋਕਦੇ ਆ, ਠੀਕ ਆ।
ਅਸੀਂ ਮੰਗਣ ਦੇ ਨਹੀਂ ਕਹਿੰਦੇ, ਅਸੀਂ ਰੋਕਦੇ ਆ ਨਾ ਥੱਲੇ ਆ ਜਾਵੇ।
ਕੋਈ ਟਾਈਮ ਹੁੰਦਾ ਸਰ, ਸਪੀਡ ਨਾਲ ਗੱਡੀ ਆਂਦੀ।
ਤੂੰ ਗਲਤ ਆ, ਤੂੰ ਗਲਤ ਆ।
ਤੁਹਾਨੂੰ ਮੈਂ ਗਲਤ ਲੱਗਦਾ, ਠੀਕ ਆ, ਮੈਨੂੰ ਨਹੀਂ, ਮੈਂ ਗਲਤ ਹੈਗਾ, ਠੀਕ ਆ ਸਰ।
ਹੋ ਗਿਆ ਗੱਲ ਨਿਬੜੀ, ਤੁਸੀਂ ਆਪਣਾ ਕੰਮ ਕਰੋ।
ਹੈ
ਬੱਚਾ ਆਇਓ ਸਪੀਡ ਨਾਲ ਉੱਤੇ ਪਰਲੀ ਸਾਈਡ ਲੰਘੂਗਾ ਸਰ, ਅਸੀਂ ਰੋਕਣ ਜਾਂਦੇ ਆ।
ਮੈਂ ਮੰਨ ਗਿਆ, ਮੰਨ ਗਿਆ, ਮੰਨ ਗਿਆ, ਮੰਨ ਗਿਆ। ਗੱਲ ਕਰ,
ਲੋ ਯਾਰ ਆਈ
ਭਾਜੀ?
ਵੀਰ ਤੇਰੇ ਲਈ ਰੱਸਾ ਲੈ ਕੇ ਆਉਂ ਮੈਂ, ਹੋਰ ਵੀ ਟੋਟੇ ਰੱਸੇ ਦੇ ਲੈ ਕੇ ਆਉਂ, ਤੂੰ ਬਚਾ ਬੰਨ ਬੰਨ ਕੇ।
ਪੁਲਿਸ ਨੂੰ ਕਾਲ ਕਰੋ।
ਅਸੀਂ ਨਹੀਂ ਭਾਈ ਬਿਠਾਉਂਦੇ, ਅੱਗੇ ਬਥੇਰੀ ਤੁਹਾਡੇ ਕੋਲ ਸੁਣ ਲਈ ਆ, ਸਾਨੂੰ ਕੀ ਲੋੜ।
ਕੋਈ ਗੱਲ ਨਹੀਂ। ਸੌ ਦੀ ਗੱਡੀ ਥੱਲੇ ਸਪੀਡ ਥੱਲੇ ਆ ਕੇ ਮਰ ਜਾਵੇ ਬੱਚਾ।
ਫਿਕਰ ਨਾ ਕਰ,
Bureau report.
पीले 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 रे भैया, पीले हर्बल चाय रे। वैदिक उपचार की हर्बल चाय, पीले हर्बल चाय।
अगर आप भी हैं मोटापे, ब्लड प्रेशर, शुगर और अन्य किसी गंभीर बीमारी से परेशान, तो बिना देर किए हमारे चिकित्सकों से फोन पर बात करें और बेहतर स्वास्थ्य लाभ पाएं। अपने वात, पित्त और कफ को नियंत्रित करें।
पीले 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 रे भैया, पीले हर्बल चाय रे। पीले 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 रे भैया, पीले हर्बल चाय।